ਸਿੰਘ ਦਾ ਯੁੱਧ ਮਹਾਰਾਜ ਪੋਥੀ ਕਮਰ ਕਸ 'ਚ ਰੱਖਦੇ ਸੀਗੇ ਤੇ ਆਪ ਨਿਤਨੇਮ ਕਰਦੇ ਸੀ। ਤੇ ਜਿਹੜੇ ਪੁਰਾਤਨ ਸਿੰਘ ਸੀ ਨਾ, ਹੁਣ ਤਾਂ ਜਾਪ ਸਾਹਿਬ ਨਹੀਂ ਸਾਥੋਂ ਪੜ੍ਹਿਆ ਜਾਂਦਾ। ਪੁਰਾਤਨ ਸਿੰਘ ਦਸਮ ਲਗਭਗ ਕੰਠ ਹੁੰਦਾ ਸੀ। ਅਸੀਂ ਜਿਹਨਾਂ ਮਹਾਂਪੁਰਸ਼ਾਂ ਤੋਂ ਵਿੱਦਿਆ ਪੜ੍ਹੀ, ਉਹ ਦੱਸਦੇ ਸੀ ਵੀ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਨੂੰ ਸਾਰਾ ਦਸਮ ਗ੍ਰੰਥ ਕੰਠ ਸੀ, ਬਾਣੀ ਪੜ੍ਹ ਪੜ੍ਹ ਕੇ ਕੰਠ ਹੋ ਜਾਂਦਾ ਸੀ। ਇਹ ਜਿਹੜਾ ਖੜਗ ਸਿੰਘ ਯੁੱਧ ਹੈ, ਇਹ ਸਾਰਾ ਸਿੰਘਾਂ ਨੇ ਕੰਠ ਕੀਤਾ ਹੁੰਦਾ ਸੀ, ਤਾਂ ਕਿ ਉਹ ਜਦੋਂ ਅੰਮ੍ਰਿਤ ਵੇਲੇ ਉੱਠਦੇ, ਬਾਣੀ ਪੜ੍ਹਦੇ, ਇਹ ਵੀ ਨਾਲ ਪਾਠ ਕਰਦੇ ਤੇ ਉਹਨਾਂ ਦੀ ਸੁਰਤ ਉਸ ਮੰਡਲ 'ਚ ਚਲੀ ਜਾਂਦੀ ਜਿਹੜੇ ਮੰਡਲ 'ਚ ਮਹਾਰਾਜ ਨੇ ਜਾ ਕੇ ਕਥਾ ਲਿਖੀ ਹੈ। ਤੇ ਉਹ ਫਿਰ ਜੰਗੀ ਸੂਰਮੇ ਸਵਾ ਸਵਾ ਲੱਖ ਦੇ ਨਾਲ ਜਾ ਟਕਰਾਂਦੇ, ਹਾਥੀਆਂ ਦੇ ਦੰਦ ਪੱਟ ਦਿੰਦੇ, ਸ਼ੇਰਾਂ ਦੇ ਜਬਾੜੇ ਪਾੜ ਦਿੰਦੇ, ਇਹੋ ਜਿਹੇ ਉਹ ਮੁਗਲਾਂ ਪਠਾਣਾਂ ਦੇ ਦੰਦ ਖੱਟੇ ਕਰ ਦਿੰਦੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਕਥਾ।